ਸਾਡਾ ਕੋਈ ਇੰਟਰਸਟ ਨਹੀਂ ਇਸ ਗੱਲ 'ਚ ਵੀ ਸਿਮਰਜੀਤ ਮਾਨ ਜਿੱਤੇ ਕਿ ਹਾਰੇ। ਅਸੀਂ ਕੋਈ ਇਹੀ ਮੂਵ ਲੈ ਕੇ ਚੱਲੇ ਹੋਈਏ ਵੀ ਸਿਮਰਜੀਤ ਮਾਨ ਨੂੰ ਵੋਟਾਂ ਨਾ ਪਾਓ, ਅਸੀਂ ਕਿਉਂ ਕਹਾਂਗੇ ਜੀ ਲੋਕਾਂ ਨੂੰ?
ਹੂੰ ਹੂੰ। ਨਹੀਂ, ਕਿਉਂਕਿ ਉਹ ਖਾਲਿਸਤਾਨੀ ਹੈ।
ਅਸੀਂ ਸਿਮਰਜੀਤ ਹੋਵੇ ਉਹ ਖਾਲਿਸਤਾਨ ਦਾ, ਇਹ ਅੰਮ੍ਰਿਤਪਾਲ ਆ ਕੇ ਜਿੱਤ ਜੇ, ਸਾਨੂੰ ਕਾਹਦਾ ਤਕਰਾਰ ਹੈ? ਸਾਨੂੰ ਇਹ ਗੱਲ ਦਾ ਤਕਰਾਰ ਨਹੀਂ। ਦੇਖੋ, ਨਾ ਤਾਂ ਅਸੀਂ ਵੋਟਾਂ ਦਾ ਬਾਈਕਾਟ ਕੀਤਾ ਹੋਇਆ ਸਾਡੇ ਵਿਧਾਨ ਮੁਤਾਬਕ, ਨਾ ਹੀ ਅਸੀਂ ਕਿਸੇ ਨੂੰ ਐਂ ਕਹਿਣ ਜਾਣਾ ਵੀ ਇਹਨੂੰ ਵੋਟ ਨਾ ਪਾਓ। ਜਦੋਂ ਅਸੀਂ ਕਿਸੇ ਨੂੰ ਐਂ ਕਹਿਣ ਜਾਵਾਂਗੇ ਤੁਸੀਂ ਇਹਨੂੰ ਵੋਟ ਨਾ ਪਾਓ, ਤਾਂ ਫਿਰ ਐਂ ਤਾਂ ਕਹਿਣਾ ਪੈਣਾ ਵੀ ਇਹਨੂੰ ਵੋਟ ਪਾ ਦਿਓ।
ਹਾਂ। ਹੂੰ ਹੂੰ।
ਇਸ ਗੱਲ ਤੋਂ ਅਸੀਂ ਬਿਲਕੁਲ ਬਾਹਰ ਆ। ਹੁਣ ਥੋੜੀ ਸਾਡੀ ਇਹ ਗੱਲ ਤੁਹਾਨੂੰ ਇਹ ਸਬੂਤ ਹੈ, ਸਾਡਾ ਐਵੀਡੈਂਸ ਹੈ ਵੀ ਸਾਡੇ ਇਲਾਕੇ 'ਚ ਜਿੱਥੇ ਸਾਡਾ ਬਹੁਤ ਵੱਡਾ ਪ੍ਰਭਾਵ ਹੈ, ਉੱਥੇ ਸਿਮਰਜੀਤ ਮਾਨ ਜਿੱਤ ਗਿਆ।
ਹਾਂਜੀ। ਹੂੰ ਹੂੰ
ਸਿਮਰਜੀਤ ਮਾਨ ਜਿੱਤ ਗਿਆ, ਇਹਦਾ ਮਤਲਬ ਤਾਂ ਇਹ ਵੀ ਅਸੀਂ ਕੋਈ ਦਿਲਚਸਪੀ ਵੋਟਾਂ ਦੇ ਵਿੱਚ ਨਹੀਂ ਲਈ।
ਹੂੰ
ਅਸੀਂ ਇਹ ਕਹਿਣ ਨਹੀਂ ਗਏ ਵੀ ਇਹਨੂੰ ਵੋਟਾਂ ਨਾ ਪਾਓ।
ਹੂੰ
ਨਹੀਂ ਤਾਂ ਅਸੀਂ ਅੰਦਰਗਤੀ ਵੀ ਕਹਿ ਸਕਦੇ ਸੀ ਹਿੱਸਿਆਂ ਨੂੰ, ਆਪਦਿਆਂ ਨੂੰ ਮੀਟਿੰਗਾਂ ਕਰਾ ਕੇ ਕਹਿੰਦੇ ਸੀ ਸਿਮਰਜੀਤ ਨੂੰ ਮਾਨ ਵੋਟਾਂ ਨਾ ਪਾਓ।
ਹੂੰ
ਅਸੀਂ ਨਹੀਂ ਹਟਾਇਆ।
ਹੂੰ
ਅਸੀਂ ਕਿਹਾ ਵੀ ਜੋ ਤੁਹਾਨੂੰ ਠੀਕ ਲੱਗਦਾ ਤੁਸੀਂ ਉਹ ਫੈਸਲਾ ਕਰੋ, ਜੋ ਤੁਹਾਨੂੰ ਠੀਕ ਲੱਗਦਾ ਤੁਸੀਂ ਉਹਨੂੰ ਵੋਟਾਂ ਪਾਓ।
ਹੂੰ ਹੂੰ।